ਵਾਹਿਗੁਰੂ ਸਾਹਿਬ ਜੀ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਗੁਰੂ ਜੁਗੋ ਜੁਗ ਅਟਲ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਮਤ ਦਾ ਸਦਕਾ ਸ਼ਬਦ ਵਿਚਾਰ ਅੰਮ੍ਰਿਤ ਬਾਣੀ ਨਾਲ ਨਿਤਾ ਪ੍ਰਤੀ ਘਰ ਪਰਿਵਾਰਾਂ ਵਿੱਚ ਬੈਠੇ ਸਾਂਝ ਬਣਾ ਰਹੇ ਵਡਭਾਗੀ ਸਤਸੰਗੀ ਜਨੋ, ਜਿਸ ਪਾਵਨ ਪੰਕਤੀ ਦੀ ਵਿਚਾਰ ਆਪਾਂ ਅੱਜ ਕਰਨੀ ਹੈ, ਬਾਬਾ ਫਰੀਦ ਸਾਹਿਬ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤੇ ਹੋਏ ਇਹ ਪਾਵਨ ਸ਼ਲੋਕ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਵੇਖ। ਬੜੀਆਂ ਕਮਾਲ ਦੀਆਂ ਬਾਤਾਂ ਔਰ ਰਮਜ ਭਰੀਆਂ ਬਾਤਾਂ ਬਾਬਾ ਫਰੀਦ ਸਾਹਿਬ ਇਸ ਸ਼ਲੋਕ ਵਿੱਚ ਬਖਸ਼ਿਸ਼ ਕਰ ਰਹੇ ਨੇ। ਸਭ ਤੋਂ ਪਹਿਲੀ ਬਾਤ, ਜੇ ਤੂੰ ਅਕਲ ਲਤੀਫ, ਜੇ ਤੂੰ ਲਿਆਕਤ ਵਾਲਾ ਹੈ, ਸਿਆਣਾ ਹੈ, ਸੂਝਵਾਨ ਹੈ, ਆਪਣੇ ਆਪ ਨੂੰ ਸਮਝਦਾਰ ਸਦਵਾਉਂਦਾ ਹੈ, ਫਿਰ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਤੂੰ ਕਾਲੇ ਲੇਖ ਨਾ ਲੇਖ, ਭਾਵ ਮਾੜੇ ਕੰਮ ਨਾ ਕਰ, ਭੈੜੇ ਕੰਮ ਨਾ ਕਰ, ਸਮਾਜ ਵਿੱਚ ਗੰਦਗੀ ਫੈਲਾਉਣ ਵਾਲੇ ਕੰਮ ਨਾ ਕਰ, ਕਿਸੇ ਦਾ ਮਾੜਾ ਨਾ ਸੋਚ, ਕਿਸੇ ਦਾ ਮਾੜਾ ਨਾ ਕਰ, ਕਿਉਂਕਿ ਵਾਹ ਵਾਹ ਬਾਣੀ ਨਿਰੰਕਾਰ ਹੈ। ਬਾਬਾ ਫਰੀਦ ਸਾਹਿਬ ਜੀ ਦੇ ਅੰਦਰੋਂ ਵੀ ਨਿਰੰਕਾਰ ਹੀ ਬੋਲ ਰਿਹਾ ਹੈ ਤੇ ਨਿਰੰਕਾਰ ਦਾ ਕਹਿਆ ਹੋਇਆ ਹਰ ਜੀਵ ਨੂੰ ਮੰਨਣਾ ਪੈਂਦਾ ਹੈ। ਬਾਬਾ ਫਰੀਦ ਸਾਹਿਬ ਜੀ ਦੇ ਅੰਮ੍ਰਿਤ ਬਚਨ, ਜੇ ਤੂੰ ਅਕਲ ਲਤੀਫ, ਜੇ ਤੂੰ ਸਿਆਣਪ ਵਾਲਾ ਹੈ, ਸਮਝਦਾਰ ਹੈ, ਫਿਰ ਤੇ ਤੂੰ ਕਾਲੇ ਲੇਖ ਨਾ ਲੇਖ। ਜੇ ਤੂੰ ਕਾਲੇ ਲੇਖ ਨਹੀਂ ਲਿਖੇਗਾ ਫਿਰ ਤੇਰਾ ਕੋਈ ਹਿਸਾਬ ਕਿਤਾਬ ਨਹੀਂ ਹੈ, ਫਿਰ ਤੂੰ ਉਸ ਮਾਲਕ ਦੇ ਘਰ ਪ੍ਰਵਾਨ। ਪਰ ਜੇ ਤੂੰ ਲਤੀਫ ਵੀ ਹੈ, ਸਿਆਣਾ ਵੀ ਹੈ, ਫਿਰ ਵੀ ਮਾੜੇ ਕੰਮ ਕਰ ਰਿਹਾ, ਫਿਰ ਪਾਤਸ਼ਾਹ ਜੀ ਕਹਿੰਦੇ ਨੇ ਘਰੀ ਘਰੀ ਕਾ ਲੇਖਾ ਮੰਗੈ, ਫਿਰ ਤੇਰਾ ਹਿਸਾਬ ਕਿਤਾਬ ਜ਼ਰੂਰ ਹੈ। ਕਿਉਂਕਿ ਜਾਂ ਤੇ ਗੁਰੂ ਦੀ ਮੱਤ ਲੈਣ ਵਾਲਾ ਲਿਆਕਤ ਵਿੱਚ ਭਰਿਆ ਹੋਇਆ ਜਿਹੜਾ ਗੁਰੂ ਅਨੁਸਾਰੀ ਹੋ ਕੇ ਚੱਲਦਾ ਹੈ, ਜਾਂ ਤੇ ਉਹ ਬਖਸ਼ਿਆ ਜਾਂਦਾ ਹੈ।
ਜਾਂ ਫਿਰ ਉਹ ਬਖਸ਼ਿਆ ਜਾਂਦਾ ਜਿਹੜਾ ਇਹ ਮੰਨ ਲੈਂਦਾ ਹੈ ਕਿ ਮੈਂ ਸਿਆਣਾ ਨਹੀਂ, ਮੈਂ ਨਿਆਣਾ ਹਾਂ, ਮੈਂ ਇਆਣਾ ਹਾਂ। ਗੁਰਬਾਣੀ ਅੰਦਰ ਅਸੀਂ ਪੜ੍ਹਦੇ ਹਾਂ, ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਜੇ ਸਿਆਣਾ ਨਹੀਂ ਹੈ, ਇਆਣਾ ਹੈ, ਬੱਚਾ ਹੈ, ਤੇ ਬੱਚੇ ਦੇ ਵੀ ਗੁਨਾਹ ਜਿਹੜੇ ਨੇ, ਬੱਚੇ ਦੀਆਂ ਗਲਤੀਆਂ ਵੀ ਮਾਫ ਕਰ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਉਹ ਅਜੇ ਬੱਚਾ ਹੈ। ਘਰਾਂ ਵਿੱਚ ਅਕਸਰ ਦੇਖੀਦਾ ਹੈ, ਵੱਡਾ ਹੋਈ ਗਲਤੀ ਕਰੇ ਤੇ ਮਾਂ-ਬਾਪ ਝਿੜਕਦੇ ਨੇ, ਡਾਂਟ ਫਿਟਕਾਰ ਮਾਰਦੇ ਨੇ, ਤਾੜਨਾ ਕਰਦੇ ਨੇ, ਪਰ ਉਹੀ ਗਲਤੀ ਬੱਚੇ ਕੋ ਹੋ ਜਾਏ ਤੇ ਸੁਭਾਵਿਕ ਇੱਕ ਸ਼ਬਦ ਕਹਿੰਦੇ ਨੇ ਵੀ ਇਹ ਅਜੇ ਬੱਚਾ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਨੇ ਜਾਂ ਤੇ ਮੰਨ ਕੇ ਤੂੰ ਬੱਚਾ ਏ ਤਾਂ ਤੂੰ ਬਖਸ਼ਿਆ ਜਾਏਗਾ, ਤੇ ਜਾਂ ਇਸ ਗੱਲ ਨੂੰ ਪ੍ਰਵਾਨ ਕਰਕੇ ਮੈਂ ਗੁਰੂ ਪਾਤਸ਼ਾਹ ਤੇਰੀ ਮੱਤ ਲੈ ਕੇ ਚੱਲਣ ਵਾਲਾ, ਮੈਂ ਸਿਆਣਾ ਦਾਨਾ, ਤੇ ਜੇ ਦਾਨਾ ਹੈ ਤੇ ਫਿਰ ਪਾਤਸ਼ਾਹ ਕਹਿੰਦੇ ਨੇ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਫਿਰ ਆਪਣੇ ਅੰਦਰ ਝਾਤ ਮਾਰ, ਜੇ ਸਿਆਣਪ ਵਾਲਾ ਹੈ ਨਾ ਫਿਰ ਆਪਣੇ ਅੰਦਰ ਝਾਤ ਮਾਰ, ਸਵੈ ਦੀ ਪੜਚੋਲ ਕਰ, ਨਿੱਜ ਦੀ ਪੜਚੋਲ ਕਰ। ਤੇ ਪੜਚੋਲ ਕੀ ਕਰਨੀ ਹੈ ਕਿ ਮਨ ਹਰ ਜੀ ਤੇਰੇ ਨਾਲ ਹੈ, ਕਿ ਉਹ ਨਿਰੰਕਾਰ ਸਦਾ ਤੇਰੇ ਨਾਲ ਹੈ, ਤੇ ਜਿਹੜਾ ਤੇਰੇ ਨਾਲ ਹੈ, ਤੇਰੇ ਅੰਦਰ ਰਹਿੰਦਾ ਹੈ, ਤੇਰੇ ਕੋਲ ਵਸਦਾ ਹੈ, ਤੂੰ ਉਹਨੂੰ ਜਾਣ ਹੀ ਨਹੀਂ ਰਿਹਾ। ਕਿਉਂਕਿ ਜੇ ਜਾਣ ਗਿਆ ਫਿਰ ਤੂੰ ਮਾੜਾ ਨਹੀਂ ਕਰੇਂਗਾ। ਬਾਣੀ ਦੇ ਅੰਦਰ ਬਚਨ ਪੜ੍ਹਦੇ ਹਾਂ, ਨਿਕਟ ਬੁੱਝੈ ਸੋ ਬੁਰਾ ਕਿਉਂ ਕਰੇ। ਰੱਬ ਨੂੰ, ਨਿਰੰਕਾਰ ਨੂੰ ਨੇੜੇ ਵਸਣ ਵਾਲਾ, ਜਾਣਨ ਵਾਲਾ ਮਨੁੱਖ ਕਦੇ ਵੀ ਮਾੜਾ ਨਹੀਂ ਕਰ ਸਕਦਾ। ਇੱਕ ਅੰਮ੍ਰਿਤ ਬਾਣੀ ਹੈ, ਮੇਰੇ ਖਿਆਲ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ ਨੇ, ਜਿਹੜੇ ਗੁਰੂ ਘਰ ਨਾਲ ਪਿਆਰ ਰੱਖਦੀਆਂ ਨੇ, ਬਹੁਤਾਤ ਵਿੱਚ ਵੇਖਿਆ ਗਿਆ ਕਿ ਉਹਨਾਂ ਦਾ ਇੱਕ ਪਿਆਰ ਹੈ, ਤੇ ਉਸ ਪਿਆਰ ਵਿੱਚ ਭਿੱਜੇ ਹੋਏ ਜਿੱਥੇ ਜਪਜੀ ਨੂੰ ਪੜ੍ਹਦੇ ਨੇ, ਆਨੰਦ ਸਾਹਿਬ ਪਾਵਨ ਬਾਣੀ ਦਾ ਜਾਪ ਕਰਦੇ ਨੇ, ਰਹਿਰਾਸ ਦਾ ਜਾਪ ਕਰਦੇ ਨੇ, ਉੱਥੇ ਸੁਖਮਨੀ ਸਾਹਿਬ ਵੀ ਪੜ੍ਹਦੇ ਨੇ। ਜਦੋਂ ਸਮੁੱਚੀ ਬਾਣੀ ਨੂੰ ਪੜ੍ਹਦਾ ਹੋਇਆ ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ ਨੂੰ ਇੱਥੇ ਪਹੁੰਚਦਾ ਹੈ ਨਾ, ਤੇ ਪਾਤਸ਼ਾਹ ਜੀ ਸਮਾਪਤੀ ਤੋਂ ਪਹਿਲਾਂ ਜਦੋਂ ਆਰੰਭ ਕਰਦੇ ਨੇ ਤੇ ਇਹੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਵੇਖ। ਰੱਬ ਨੂੰ ਨੇੜੇ ਸਮਝ, ਜਾਣ, ਮਹਿਸੂਸ ਕਰ, ਉਹਨੂੰ ਫੀਲ ਕਰ, ਕਿਉਂਕਿ ਜਦੋਂ ਤੂੰ ਉਹਨੂੰ ਨੇੜੇ ਵਸਦਾ ਜਾਣ ਲਿਆ, ਸਮਝ ਲਿਆ, ਫਿਰ ਤੂੰ ਗੁਨਾਹ ਨਹੀਂ ਕਰੇਂਗਾ, ਫਿਰ ਤੂੰ ਮਾੜਾ ਨਹੀਂ ਕਰੇਂਗਾ।
ਬੰਦਾ ਸਮਝਦਾ ਹੀ ਆ ਰੱਬ ਨੂੰ ਕਿ ਰੱਬ ਦੂਰ ਵੱਸਦਾ ਏ, ਰੱਬ ਕਿਹੜਾ ਵੇਖ ਰਿਹਾ, ਤਾਂ ਹੀ ਤੇ ਗੁਨਾਹ ਕਰਦਾ, ਤਾਂ ਹੀ ਤੇ ਗਲਤੀਆਂ ਕਰਦਾ, ਤਾਂ ਹੀ ਤੇ ਝਗੜੇ ਕਰਦਾ। ਨਿਰੰਕਾਰ ਨੂੰ ਨੇੜੇ ਵਸਣ ਵਾਲਾ, ਜਾਣਨ ਵਾਲਾ ਮਨੁੱਖ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰ ਸਕਦਾ। ਉਹ ਚਾਹ ਕੇ ਵੀ ਮਾੜਾ ਨਹੀਂ ਕਰ ਸਕਦਾ ਗੁਰਮੁਖੋ, ਕਿਉਂਕਿ ਉਹਦੇ ਸੁਰਤ ਵਿੱਚ, ਉਹਦੇ ਅੰਤਰੀਵ ਨਿਰੰਕਾਰ ਦੇ ਉਸ ਸ਼ਬਦ ਨੇ ਉਸ ਨੂੰ ਵਾਰ-ਵਾਰ ਸੁਚੇਤ ਕਰਨਾ ਹੈ, ਸੰਭਾਲਣਾ ਹੈ। ਦੇਖੋ ਨਾ, ਪਾਣੀ ਨੂੰ ਟਿਕਾਉਣ ਦੇ ਲਈ ਘੜਾ ਚਾਹੀਦਾ ਹੈ, ਪਰ ਘੜੇ ਨੂੰ ਬੰਨਣ ਲਈ ਪਾਣੀ ਚਾਹੀਦਾ ਹੈ। ਜਦੋਂ ਪਾਣੀ ਦੇ ਨਾਲ ਮਿੱਟੀ ਨੂੰ ਗੁੰਨ ਕੇ ਘੜਾ ਬੰਨ੍ਹ ਦਿੱਤਾ ਗਿਆ, ਹੁਣ ਘੜੇ ਦੀ ਜ਼ਿੰਮੇਵਾਰੀ ਹੈ ਕਿ ਘੜੇ ਨੇ ਉਸ ਪਾਣੀ ਨੂੰ ਸੰਭਾਲਣਾ ਹੈ। ਪਹਿਲਾਂ ਪਾਣੀ ਨੇ ਮਿੱਟੀ ਨੂੰ ਸੰਭਾਲਿਆ, ਸੰਭਾਲੀ ਹੋਈ ਮਿੱਟੀ ਵਿੱਚੋਂ ਇੱਕ ਬਰਤਨ, ਇੱਕ ਭਾਂਡਾ ਬਣਿਆ, ਉਸ ਬਰਤਨ ਵਿੱਚ ਹੁਣ ਪਾਣੀ ਟਿਕਿਆ ਹੈ। ਗੁਰਬਾਣੀ ਦੀ ਉਦਾਹਰਨ ਹੀ ਸਾਂਝੀ ਕਰ ਰਿਹਾ, ਜਿੱਥੇ ਪਾਤਸ਼ਾਹ ਜੀ ਕਹਿੰਦੇ ਨੇ ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਤੇ ਬਿਨਾਂ ਪਾਣੀ ਤੋਂ ਘੜਾ ਜਿਹੜਾ ਹੈ ਉਹ ਬਣ ਨਹੀਂ ਸਕਦਾ, ਟਿਕ ਨਹੀਂ ਸਕਦਾ, ਤੇ ਪਾਣੀ ਨੂੰ ਟਿਕਾਉਣ ਲਈ ਘੜਾ ਚਾਹੀਦਾ ਹੈ। ਪਹਿਲਾਂ ਸਿੱਖ ਨੇ ਸ਼ਬਦ ਦਾ ਅਭਿਆਸ ਕਰਕੇ ਆਪਣੀ ਸੁਰਤ ਨੂੰ ਟਿਕਾਉਣਾ ਹੈ, ਤੇ ਜਦੋਂ ਇਹਦੀ ਸੁਰਤ ਸ਼ਬਦ ਵਿੱਚ ਟਿਕ ਗਈ, ਇੱਕ ਮਿੱਕ ਹੋ ਗਈ, ਜਿਹਨੂੰ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਰਾਮ ਕਬੀਰਾ ਏਕ ਭਏ ਹਾਂ ਕੋਈ ਨਾ ਸਕੇ ਪਛਾਨੀ। ਫਿਰ ਉਸ ਟਿਕੀ ਹੋਈ ਸੁਰਤ ਨੇ ਇਸ, ਇਸ ਬਾਡੀ ਨੂੰ, ਇਸ ਸਟਰਕਚਰ ਨੂੰ, ਇਸ ਢਾਂਚੇ ਨੂੰ ਚਲਾਉਣਾ। ਫਿਰ ਉਹ ਸ਼ਬਦ ਕਹਿੰਦਾ ਵੀ ਆਹ ਵੇਖਣਾ ਜਾਂ ਨਹੀਂ ਵੇਖਣਾ, ਫਿਰ ਸ਼ਬਦ ਕਹਿੰਦਾ ਆਹ ਸੁਣਨਾ ਜਾਂ ਨਹੀਂ ਸੁਣਨਾ, ਫਿਰ ਸ਼ਬਦ ਕਹਿੰਦਾ ਇੱਧਰ ਜਾਣਾ ਇੱਧਰ ਨਹੀਂ ਜਾਣਾ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਕੇ ਸ਼ਬਦ ਨਾਲ, ਉਸ ਅੰਮ੍ਰਿਤ ਬਾਣੀ ਦੇ ਬੋਲਾਂ ਨਾਲ ਹੀ ਪਹਿਲਾਂ ਇਸ ਮਨ ਨੂੰ ਵਾਰ-ਵਾਰ ਸਮਝਾਉਣਾ ਹੈ, ਤੇ ਸਮਝਿਆ ਹੋਇਆ ਮਨ ਹੀ ਫਿਰ ਟਿਕਿਆ ਹੋਇਆ ਮਨ ਹੀ, ਟਿਕੀ ਹੋਈ ਸੁਰਤ ਹੀ ਫਿਰ ਜਿੱਧਰ ਨੂੰ ਪ੍ਰੇਰਨਾ ਕਰਦੀ ਹੈ ਫਿਰ ਜੀਵ ਉੱਧਰ ਤੁਰਦਾ, ਫਿਰ ਇਹ ਚਾਹ ਕੇ ਮਾੜੇ ਪਾਸੇ ਨਹੀਂ ਜਾ ਸਕਦਾ। ਇਸ ਕਰਕੇ ਪਹਿਲਾਂ ਇਹਨੂੰ, ਔਰ ਕਿੰਨਾ ਕੁ ਸਮਾਂ ਲੱਗਦਾ ਟਿਕਾਉਣ ਲਈ, ਇੱਕ ਸਵਾਲ ਅਕਸਰ ਸੰਗਤਾਂ ਕਹਿੰਦੀਆਂ ਨੇ ਕਿ ਭਾਈ ਸਾਹਿਬ ਕਿੰਨਾ ਕੁ ਸਮਾਂ ਬਾਣੀ ਪੜ੍ਹਨੀ ਚਾਹੀਦੀ ਹੈ, ਕਿੰਨਾ ਕੁ ਸਮਾਂ ਉਹਦਾ ਧਿਆਨ ਇਕਾਗਰ ਇਤਿਆਦਿਕ ਸਾਰਾ। ਵੈਸੇ ਤੇ ਗੁਰਬਾਣੀ ਨੂੰ ਪੜ੍ਹੀਏ, ਪਾਤਸ਼ਾਹ ਨੇ ਮਨੁੱਖ ਦੀ ਜ਼ਿਹਨੀਅਤ ਵਿੱਚ ਇਹ ਸ਼ਬਦ ਟਿਕਾਏ ਹੋਏ ਨੇ ਕਿ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਆਠ ਪਹਿਰ ਸਾਲਾਹ ਸਿਰਜਣਹਾਰ ਤੂੰ, ਅੱਠੇ ਪਹਿਰ ਚੇਤੇ ਕਰ, ਉਹਨੂੰ ਭੁਲਾਉਣਾ ਹੀ ਨਹੀਂ ਚਾਹੀਦਾ, ਉਹਨੂੰ ਵਿਸਾਰਨਾ ਹੀ ਨਹੀਂ ਚਾਹੀਦਾ।
ਪਰ ਮਨੁੱਖ ਮਸਰੂਫ ਬੜਾ ਹੈ ਜ਼ਿੰਦਗੀ 'ਚ, ਕੰਮਕਾਰ, ਰੁਝੇਵੇਂ, ਪਰਿਵਾਰ, ਫੈਮਿਲੀ ਤੇ ਆਦਿਕ ਬੜੇ ਲਾਮ ਚਾਮੇ ਨੇ, ਬਹੁਤ ਪਸਾਰੇ ਪਸਾਰੇ ਹੋਏ ਨੇ। ਉੱਥੇ ਫਿਰ ਬਾਬਾ ਕਬੀਰ ਸਾਹਿਬ ਜੀ ਅਗਵਾਈ ਕਰਦੇ ਨੇ, ਕਹਿੰਦੇ ਨੇ ਕੋਈ ਗੱਲ ਨਹੀਂ ਪੁੱਤਰ, ਜੇ ਤੂੰ ਇੰਨਾ ਮਸਰੂਫ ਹੈ ਨਾ ਕਿ ਤੂੰ ਮਹੀਨਿਆਂ 'ਚ ਨਹੀਂ ਗਾ ਸਕਦਾ, ਹਫ਼ਤਿਆਂ 'ਚ ਨਹੀਂ ਗਾ ਸਕਦਾ, ਦਿਨ ਰਹਿਣ 'ਚ ਨਹੀਂ ਗਾ ਸਕਦਾ, ਪਹਿਰਾਂ 'ਚ ਨਹੀਂ ਗਾ ਸਕਦਾ, ਉੱਥੇ ਤੈਨੂੰ ਹੋਰ ਸੌਖਾ ਕਰ ਦਿੰਦਾ ਵੀ ਤੂੰ ਘੜੀਆਂ 'ਚ ਗਾ ਲੈ। ਇਹ ਕਹਿੰਦਾ ਘੜੀਆਂ 'ਚ ਵੀ ਸਮਾਂ ਬਹੁਤ ਘੱਟ ਹੈ ਮੇਰੇ ਕੋਲ। ਫਿਰ ਕਬੀਰ ਸਾਹਿਬ ਕਹਿੰਦੇ ਨੇ ਤੂੰ ਇੰਨਾ ਕੁ ਕਰ ਸਕਦਾ ਵੀ ਘੜੀਆਂ ਦੀ ਵੀ ਅੱਧੀ ਘੜੀ ਤੇ ਗਾ ਲਈ ਕਿਤੇ। ਸ਼ਲੋਕ ਤੁਹਾਨੂੰ ਚੇਤੇ ਆ ਗਿਆ ਹੋਣਾ, ਕਬੀਰ ਏਕ ਘੜੀ ਆਧੀ ਘੜੀ ਆਧੀ ਹੁਣ ਤੇ ਆਦ ਭਗਤਨ ਸੇਤੀ ਗੋਸਤੇ ਜੋ ਕੀਨੈ ਸੋ ਲਾਭ, ਜੋ ਕੀਨੋ ਸੋ ਲਾਭ। ਜਿੰਨਾ ਥੋੜੇ ਤੋਂ ਥੋੜਾ ਸਮਾਂ ਵੀ, ਥੋੜੇ ਤੋਂ ਥੋੜੇ ਸਮੇਂ ਦੇ ਵਿੱਚ ਵੀ ਜੇ ਕਿਤੇ ਤੂੰ ਸ਼ਬਦ ਨਾਲ ਜੁੜੇ। ਔਰ ਇੱਕ ਮੈਂ ਬੇਨਤੀ ਕਰਨੀ ਹੈ ਗੁਰਮੁਖੋ, ਹਰ ਮਨੁੱਖ ਨੂੰ ਆਪਣੇ ਘਰ ਵਿੱਚ ਜਿੱਥੇ ਉਹਨੇ ਪੇਟ ਦੀ ਖੁਰਾਕ ਦੇ ਲਈ, ਪੇਟ ਦੀ ਪੂਰਤੀ ਦੇ ਲਈ ਵਧੀਆ ਕਿਚਨ ਤਿਆਰ ਕਰਵਾਈ ਹੈ ਨਾ, ਵੀ ਇੱਥੇ ਮੇਰਾ ਪ੍ਰਸ਼ਾਦਾ ਤਿਆਰ ਹੋਣਾ ਹੈ, ਰੋਟੀ ਤਿਆਰ ਹੋਣੀ ਹੈ, ਜਿਸ ਰੋਟੀ ਨੇ ਉਹਨੂੰ ਸਾਰਾ ਦਿਨ ਚਲਾਉਣਾ ਹੈ, ਉਸੇ ਘਰ ਦੀ ਛੱਤ ਹੇਠਾਂ ਬੰਦਿਆ ਕੋਈ ਦੋ ਚਾਰ ਫੁੱਟ ਦੀ ਥਾਂ ਐਸੀ ਜ਼ਰੂਰ ਬਣਾਈ ਜਿੱਥੇ ਤੂੰ ਬੈਠ ਕੇ ਦੋ ਘੜੀਆਂ, ਅੱਧੀ ਘੜੀ, ਅੱਧੀ ਤੋਂ ਵੀ ਅੱਧੀ, ਕੋਈ ਪੰਜ ਸੱਤ ਦਸ ਮਿੰਟ ਵੀ ਬੈਠ ਕੇ ਆਪਣੇ ਨਿੱਜ ਦਾ ਧਿਆਨ ਧਰ ਸਕੇ। ਇਹ ਹਰ ਮਨੁੱਖ ਨੂੰ ਚਾਹੀਦਾ ਗੁਰਮੁਖੋ, ਹਰ ਘਰ ਵਿੱਚ ਚਾਹੀਦਾ ਹੈ, ਘੱਟੋ ਘੱਟ ਥੋੜੇ ਤੋਂ ਥੋੜਾ ਹਰ ਘਰ ਵਿੱਚ। ਤੇ ਤੁਸੀਂ ਤਜਰਬਾ ਕਰਕੇ ਦੇਖਿਓ ਗੁਰਮੁਖੋ, ਇਹ ਪ੍ਰਤਿਆਈਆਂ ਬਾਤਾਂ ਨੇ ਕਿ ਜਿਸ ਥਾਂ ਤੇ ਤੁਸੀਂ ਦਸ ਦਿਨ ਬੈਠ ਗਏ ਨਾ ਲਗਾਤਾਰ, ਪੰਜ ਮਿੰਟ ਬੈਠੇ, ਦੋ ਮਿੰਟ ਬੈਠੇ, ਉਹ ਪੰਜ ਮਿੰਟ, ਉਹ ਦੋ ਮਿੰਟ, ਉਹ ਤੁਹਾਡੇ ਸੱਤ ਦਸ ਮਿੰਟ ਬੈਠੇ ਹੋਏ, ਗਿਆਰ੍ਹਵੇਂ ਦਿਨ ਤੁਹਾਨੂੰ ਆਪ ਉਹ ਥਾਂ ਖਿੱਚੇਗੀ ਵੀ ਉੱਠ ਭਾਈ ਇੱਥੇ ਆਣ ਕੇ ਬੈਠ। ਔਰ ਉਸ ਤੋਂ ਵੀ ਵੱਡੀ ਬਾਤ, ਉਸ ਥਾਂ ਤੇ ਬੈਠਣ ਵਾਲਾ ਉਹਦੀ ਤਸਵੀਰ ਜਿਹੜੀ ਆ ਨਾ, ਕਈ ਵਾਰੀ ਇੰਨਾ ਕੁ ਬੰਦੇ ਨੂੰ ਪ੍ਰਭਾਵਿਤ ਕਰਦੀ ਹੈ। ਕੋਈ ਖਰਿਜਿਆ ਹੋਇਆ ਮਨੁੱਖ, ਕੋਈ ਬੜਾ ਨਫ਼ਰਤ ਨਾਲ ਭਰਿਆ ਮਨੁੱਖ ਵੀ ਕਿਤੇ ਉੱਥੇ ਆਣ ਕੇ ਬੈਠ ਜਾਏ ਨਾ, ਤੇ ਉਹਦੇ ਮਨ ਨੂੰ ਵੀ ਟਿਕਾਅ ਮਿਲਦਾ, ਕਿਉਂਕਿ ਧਰਤੀ ਅਸਰ ਕਬੂਲਦੀ ਹੈ। ਔਰ ਮੈਂ ਇਹਨੂੰ ਅਕਸਰ ਕਹਿੰਦਾ ਹੁੰਦਾ ਵੀ ਜੇ ਹੀਰੋਸ਼ੀਮਾ ਨਾਗਾਸਾਕੀ ਵਰਗੀ ਜਿਹੜੀਆਂ ਧਰਤੀਆਂ ਨੇ, ਉਸ ਧਰਤੀ ਤੇ ਪਰਮਾਣੂ ਅਣ ਅਜੇ ਤੱਕ ਅਸਰ ਕਬੂਲੀ ਬੈਠੇ ਨੇ ਗੁਰਮੁਖੋ, ਐਟਮੀ ਆ ਨਾ। ਤੇ ਗੁਰਮੁਖੋ ਉਸ ਮਾਲਕ ਦੀ ਬੰਦਗੀ, ਉਸ ਮਾਲਕ ਦੀ ਇਬਾਦਤ ਜਿੱਥੇ ਬੈਠ ਕੇ ਤੁਸੀਂ ਕਰਦੇ ਹੋ, ਉਹ ਅਸਰ ਵੀ। ਤੁਸੀਂ ਕਿਤੇ ਜਾਓ, ਗੁਰਦੁਆਰੇ ਜਾਂਦੇ ਹੋ, ਮੰਦਰ ਮਸਜਿਦ ਜਾਂਦੇ ਹੋ, ਤੁਸੀਂ ਕਦੇ ਨੋਟ ਕਰਿਓ, ਤੁਸੀਂ ਜਦੋਂ ਅੰਦਰ ਐਂਟਰ ਕਰਦੇ ਹੋ ਤੇ ਤੁਸੀਂ ਥਾਂ ਉਹੀ ਭਾਲਦੇ ਹੋ ਜਿੱਥੇ ਤੁਸੀਂ ਅਕਸਰ ਬੈਠਦੇ ਹੋ।
ਕਿਉਂ? ਕਿਉਂਕਿ ਉਹ ਜਿਹੜੀ ਥਾਂ ਹੈ ਨਾ ਤੁਹਾਨੂੰ ਖਿੱਚ ਰਹੀ ਹੈ ਆਪਣੇ ਵੱਲ ਨੂੰ। ਇਹ ਤੁਸੀਂ ਤਜਰਬਾ ਕਰਕੇ ਦੇਖਿਓ। ਇਸ ਕਰਕੇ ਸਾਹਿਬ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਬਾਣੀ ਰਾਹੀਂ, ਥੋੜ੍ਹੇ ਤੋਂ ਥੋੜ੍ਹਾ ਜਿੰਨਾ ਕੁ ਤੇਰੇ ਕੋਲ ਸਮਾਂ ਮਿਲਦਾ ਹੈ, ਮਹਾਰਾਜ ਕਹਿੰਦੇ ਤੂੰ ਓਨਾ ਹੀ ਜਪ ਲੈ। ਦੇਖ ਰੋਟੀ ਕਿੰਨਾ ਕੁ ਸਮਾਂ ਲੱਗਦਾ ਖਾਣ। ਭਾਈ ਗੁਰਦਾਸ ਜੀ ਦਾ ਇੱਕ ਕਵਿਤਾ ਗੁਰਮੁਖੋ ਕਹਿੰਦੇ ਨੇ, ਜੈਸੇ ਬੋਝ ਭਰੀ ਨਾਵ ਅੰਗੁਰੀ ਦੋਏ ਬਾਰ ਹਵਾ ਪਾਰ ਪਰੇ ਪੂਰ ਸਭੈ ਕੁਸਲ ਬਿਹਾਤ ਹੈ। ਦੋ ਉਂਗਲਾਂ ਜਾਂ ਦੋ ਚੱਪੇ ਜਿਹੜੇ ਨੇ ਉਹ ਬੇੜੀ ਪਾਣੀ ਤੋਂ ਬਾਹਰ ਰਹਿ ਕੇ ਤੇ ਜਿਤਨੇ ਉਹਦੇ ਵਿੱਚ ਸਵਾਰ ਹੁੰਦੇ ਨੇ ਸਾਰਿਆਂ ਨੂੰ ਦੂਜੇ ਕਿਨਾਰੇ ਲਾ ਦਿੰਦੀ ਹੈ। ਜੇ ਦੋ ਉਂਗਲਾਂ ਬੇੜੀ ਬਾਹਰ ਰਹੀ ਪਾਣੀ ਦੇ ਤੇ ਕਿਨਾਰੇ ਤੇ ਲੱਗ ਗਈ, ਮੰਜ਼ਲ ਤੇ ਜਾ ਪਹੁੰਚੀ, ਕਿੰਨਿਆਂ ਨੂੰ ਉਹਨੇ ਮੰਜ਼ਲ ਤੇ ਪਹੁੰਚਾ ਦਿੱਤਾ। ਮਹਾਰਾਜ ਕਹਿੰਦੇ ਤੇਰੇ ਕੋਲ ਇੰਨਾ ਵੀ ਸਮਾਂ ਨਹੀਂ, ਤੂੰ ਪਰਿਵਾਰ ਵਿੱਚ ਰਹਿ, ਤੂੰ ਮਾਤਾ ਪਿਤਾ 'ਚ ਰਹਿ, ਬੱਚਿਆਂ 'ਚ ਰਹਿ, ਕੰਮ ਕਾਜ ਕਰ, ਵਪਾਰ ਕਰ, ਬਿਜ਼ਨਸ ਕਰ, ਨੌਕਰੀ ਕਰ, ਦੁਕਾਨਦਾਰੀ ਕਰ, ਸਭ ਕੁਝ ਕਰ, ਪਰ ਕੀ ਤੇਰੇ ਕੋਲ ਇੰਨਾ ਵੀ ਸਮਾਂ ਨਹੀਂ ਕਿ ਤੂੰ ਸਿਰਫ ਦੋ ਕੁ ਘੜੀਆਂ, ਜਿੱਦਾਂ ਦੋ ਕੁ ਉਂਗਲਾਂ ਉਹ ਬਾਹਰ ਰਹੀ ਹੈ ਨਾ, ਇੰਨਾ ਕੁ ਸਮਾਂ ਕੱਢ ਸਕੇ। ਫਿਰ ਅਗਲੀ ਉਦਾਹਰਨ ਉਹ ਦਿੰਦੇ ਨੇ, ਕਹਿੰਦੇ ਨੇ ਜੈਸੇ ਏਕਾ ਹਾਰੀ ਏਕ ਕਰੀ ਪਾਕ ਸਾਲ ਬੈਠ ਭੋਜਨ ਕੇ ਬਿੰਜਨਾਤ ਸਵਾਦ ਕੇ ਅਘਾਤ ਹੈ। ਰੋਟੀ ਖਾਣ ਲੱਗਿਆਂ ਕਿੰਨਾ ਕੁ ਸਮਾਂ ਲੱਗਦਾ ਗੁਰਮੁਖੋ? ਸਾਰਾ ਦਿਨ ਤੇ ਨਹੀਂ ਬੰਦਾ ਕਿਚਨ 'ਚ ਬੈਠਾ ਰਹਿੰਦਾ। ਜੇ ਦਸ ਪੰਦਰਾਂ ਵੀਹ ਮਿੰਟ 'ਚ ਖਾਧੀ ਹੋਈ ਰੋਟੀ ਬੰਦਿਆ ਤੈਨੂੰ ਅੰਦਰੋਂ ਐਨਰਜੀ ਦਿੰਦੀ ਹੈ, ਤਾਕਤ ਦਿੰਦੀ ਹੈ, ਤੇ ਕਈ ਵਾਰ ਤੂੰ ਸਵੇਰ ਦਾ ਖਾਧਾ ਸ਼ਾਮ ਨੂੰ ਆਣ ਕੇ ਖਾਣਾ ਤੇ ਤੂੰ ਕਹਿੰਦਾ ਬਸ ਰੱਜੇ ਆ ਜੀ, ਬਸ ਤ੍ਰਿਪਤ ਆ। ਤੇ ਜੇ ਥੋੜ੍ਹੇ ਸਮੇਂ ਦਾ ਖਾਧਾ ਹੋਇਆ ਭੋਜਨ ਥੋੜ੍ਹੀ ਘੜੀ ਲਈ ਬੈਠਾ ਹੋਇਆ ਤੂੰ ਪਾਕ ਸਾਲ ਤੇ ਰੋਟੀ ਰੱਜ ਕੇ ਖਾ ਕੇ ਤੇ ਸਾਰਾ ਕਿੰਨੇ ਕੰਮ ਕਰ ਲਾਉਣਾ, ਕਿੰਨਿਆਂ ਨੂੰ ਮਿਲ ਆਉਣਾ ਹੈ, ਫਿਰ ਵੀ ਆਣ ਕੇ ਤੂੰ ਤੰਦਰੁਸਤ, ਫਿਰ ਵੀ ਆਣ ਕੇ ਤੂੰ ਐ ਇੱਕਦਮ ਨੌ ਬਰ ਨੌ ਹੁੰਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਭਾਈ ਗੁਰਦਾਸ ਜੀ ਕਿ ਤੇਰੇ ਕੋਲ ਇੰਨਾ ਵੀ ਸਮਾਂ ਨਹੀਂ ਵੀ ਜਿੰਨਾ ਕੁ ਸਮਾਂ ਰੋਟੀ ਖਾਣ ਨੂੰ ਲੱਗਦਾ ਏ ਤੂੰ ਓਨਾ ਕੁ ਸਮਾਂ ਹੀ ਜਪ ਲੈ ਕਿਤੇ। ਜੈਸੇ ਏਕਾ ਹਾਰੀ ਏਕ ਕਰੀ ਪਾਕ ਸਾਲ ਬੈਠ ਭੋਜਨ ਕੇ ਬਿੰਜਨਾਦ ਸਵਾਦ ਕੇ ਆਗਾਤ। ਅਗਲੀ ਗੱਲ ਉਹ ਕਹਿੰਦੇ, ਕਹਿੰਦੇ ਜੈਸੇ ਰਾਜ ਦਵਾਰ ਜਾਏ ਕਰਤ ਜੁਹਾਰ ਜਨ। ਕੋਈ ਗਰਜਾਂ ਦਾ ਮਾਰਿਆ ਹੋਇਆ ਰਾਜੇ ਦੇ ਕੋਲ ਜਾ ਕੇ ਪੁਕਾਰ ਕਰਦਾ ਵੀ ਮੇਰੀ ਆਰਥਿਕ ਹਾਲਤ ਠੀਕ ਨਹੀਂ, ਤੁਸੀਂ ਮੈਨੂੰ ਥੋੜ੍ਹਾ ਅਨਾਜ ਦੇ ਦਿਓ ਜਾਂ ਧਨ ਮਾਇਆ ਦੀ ਇਤਿਆਦਿਕ ਮਦਦ ਕਰ ਦਿਓ। ਥੋੜ੍ਹੇ ਸਮੇਂ ਦੀ ਉਹਦੀ ਕੀਤੀ ਹੋਈ ਪੁਕਾਰ ਰਾਜਾ ਸੁਣ ਕੇ ਤੇ ਉਹਨੂੰ ਕਿੰਨਾ ਕੁਝ ਦੇ ਦਿੰਦਾ ਹੈ। ਏਕ ਘੜੀ ਪਾਛੈ ਦੇਸ਼ ਭੁਗਤਾ ਹੋਏ ਖਾਤ ਹੈ।
ਉਹ ਥੋੜੇ ਜਿਹੀ ਪੁਕਾਰ ਕੀਤੀ ਤੇ ਕਈ ਵਾਰੀ ਕਿੰਨਾ ਦੇ ਦਿੰਦਾ ਹੈ, ਕਿੰਨਾ ਨਿਹਾਲ ਕਰ ਦਿੰਦਾ ਹੈ। ਤੇ ਕੀ ਤੇਰੇ ਕੋਲ ਇੰਨਾ ਵੀ ਸਮਾਂ ਨਹੀਂ? ਜੁਹਾਰ ਕਰਨ ਲੱਗਿਆ ਕਿੰਨਾ ਕੁ ਸਮਾਂ ਲੱਗਦਾ ਹੈ, ਫਰਿਆਦ ਰੱਖਣ ਲੱਗਿਆ ਕਿੰਨਾ ਕੁ ਸਮਾਂ ਲੱਗਦਾ ਹੈ, ਕਿ ਬੰਦਿਆ ਤੇਰੇ ਕੋਲ ਇੰਨਾ ਵੀ ਸਮਾਂ ਨਹੀਂ। ਫਿਰ ਭਾਈ ਗੁਰਦਾਸ ਜੀ ਕਹਿੰਦੇ ਨੇ, ਆਠ ਹੀ ਪਹਿਰ ਸਾਠ ਘੜੀ ਮੈਂ ਜੋ ਏਕ ਘੜੀ ਸਾਧ ਸਮਾਗਮ ਕਰੈ ਨਿਜ ਘਰ ਜਾਤ ਹੈ। ਤੂੰ ਥੋੜੇ ਤੋਂ ਥੋੜਾ ਅੱਠਾਂ ਪਹਿਰਾਂ ਚੋਂ ਇੱਕ ਪਹਿਰ, ਇੱਕ ਪਹਿਰ ਨਹੀਂ, ਬਾਣੀ ਨੇ ਸਾਨੂੰ ਸੁਚੇਤ ਕੀਤਾ ਗੁਰਮੁਖੋ, ਪਹਿਲੇ ਪਹਿਰ ਸੁਬਾਹ ਕੇ ਸੁਰਤਿਆਂ ਉਪਜੇ ਚਾਓ। ਪਹਿਲੇ ਪਹਿਰ ਉੱਠ ਕੇ ਉਸ ਮਾਲਕ ਦਾ ਧਿਆਨ ਧਰਨਾ, ਇਬਾਦਤ ਕਰਨੀ, ਉਹਦਾ ਸ਼ੁਕਰਾਨਾ ਕਰਨਾ, ਦਿੱਤੀਆਂ ਦਾਤਾਂ ਦਾ ਧੰਨਵਾਦ ਕਰਨਾ। ਪਰ ਕੀ ਬੰਦਿਆ ਤੇਰੇ ਕੋਲ ਇੰਨਾ ਵੀ ਸਮਾਂ ਨਹੀਂ? ਇਹ ਤੋਂ ਸੁਖੈਨ ਹੋਰ ਕੀ ਹੋ ਸਕਦਾ ਗੁਰਮੁਖੋ? ਏਕ ਘੜੀ ਆਧੀ ਕਰੀ ਆਧੀ ਹੁਣ ਤੇ ਆਦ ਭਗਤਨ ਸੇਤੀ ਗੋਸਤੇ ਜੋ ਕੀਨੋ ਸੋ ਲਾਭ। ਉਹਦੇ ਵਿੱਚ ਹੀ ਤੇਰਾ ਪਾਰ ਉਤਾਰਾ ਹੋ ਜਾਣਾ। ਥੋੜੇ ਤੋਂ ਥੋੜੇ ਸਮੇਂ ਵਿੱਚ ਹੀ ਕਿਤੇ ਦੋਨੋਂ ਧਿਆਨ ਲਵੇ, ਘੱਟ ਤੋਂ ਘੱਟ ਵੀ ਕਿਤੇ ਬੈਠ ਕੇ ਵੇਖੋ, ਮਾਲਕ ਨੇ ਸਭ ਕੁਝ ਦਿੱਤਾ। ਵੈਸੇ ਤੇ ਬੰਦੇ ਨੂੰ ਹਰ ਘੜੀ ਹਰ ਪਲ ਉਹਦਾ ਧਿਆਨ ਚੇਤਾ ਰੱਖਣਾ ਚਾਹੀਦਾ, ਪਰ ਮਹਾਰਾਜ ਕਹਿੰਦੇ ਨੇ ਵੀ ਤੂੰ ਥੋੜੇ ਤੋਂ ਥੋੜਾ ਸਮਾਂ ਵੀ ਕੱਢ ਲੈ, ਇੱਕ ਨਿਮਖ ਵਾਸਤੇ ਵੀ ਕਿਤੇ, ਏਕ ਨਿਮਖ ਸਿਮਰਨ ਮੈਂ ਜੀਆ, ਨਿਮਖ ਮਾਤਰ ਸਮੇਂ ਦੇ ਵਿੱਚ ਵੀ, ਥੋੜੇ ਜਿਹੇ ਸਮੇਂ ਦੇ ਵਿੱਚ। ਇੱਕ ਛੋਟੀ ਜਿਹੀ ਘਟਨਾ ਕਹਿ ਕੇ ਆਪਾਂ ਸਮਾਪਤੀ ਕਰ ਦੇਣੀ ਹੈ। ਕਿਸੇ ਬਾਪ ਨੇ ਆਪਣੇ ਪੁੱਤਰ ਨੂੰ ਸਮਝਾਇਆ ਸੀ, ਚੋਰੀਆਂ ਦਾ ਸਭ ਵੱਲ ਤਰੀਕਾ ਢੰਗ ਦੱਸਿਆ ਸੀ। ਬਾਪ ਚੋਰ ਸੀ, ਪੁੱਤਰ ਨੂੰ ਵੀ ਚੋਰੀਆਂ ਵਾਲੇ ਪਾਸੇ ਲਾਇਆ ਤੇ ਪੁੱਤਰ ਨੂੰ ਕਹਿਣ ਲੱਗਾ ਵੀ ਪੁੱਤਰ ਦੇਖ, ਸਭ ਥਾਵਾਂ ਤੇ ਜਾਈਂ, ਪਰ ਜਿੱਥੇ ਰੱਬ ਦੀ ਗੱਲ ਹੁੰਦੀ ਹੋਵੇਗੀ ਨਾ, ਉੱਥੇ ਨਾ ਤੂੰ ਬਹਿਣਾ ਹੈ ਤੇ ਨਾ ਹੀ ਉੱਥੋਂ ਕਿਤੇ ਲੰਘਣਾ ਹੈ। ਕੁਝ ਹੋ ਜੇ। ਪੁੱਤਰ ਨੇ ਬਾਪੂ ਦੀ ਗੱਲ ਨੂੰ ਐ ਜ਼ਿਹਨੀਅਤ ਵਿੱਚ ਪੱਕੀ ਤਰ੍ਹਾਂ ਬੰਨ੍ਹ ਲਿਆ, ਪੀਡੀ ਗੰਢ ਪਾ ਲਈ। ਚੋਰੀਆਂ ਕਰਦਾ ਰਿਹਾ, ਨਹੀਂ ਫੜਿਆ ਗਿਆ। ਅੱਜ ਰਾਜੇ ਦੇ ਦਰਬਾਰ 'ਚ ਚੋਰੀ ਕਰਕੇ ਤੇ ਉੱਥੋਂ ਮਾਲ ਲੈ ਕੇ ਭੱਜਣ ਲੱਗਾ ਤੇ ਕੁਦਰਤਨ ਖੜਾਕ ਹੋ ਗਿਆ ਤੇ ਪਿੱਛੇ ਸਿਪਾਹੀ ਲੱਗ ਗਏ। ਦੌੜਾ ਭੱਜਿਆ, ਜੰਗਲਾਂ ਦੇ ਰਾਹਾਂ ਨੂੰ ਇੱਧਰ ਉੱਧਰ ਕਰਦਾ ਹੋਇਆ ਜਦੋਂ ਉਹ ਪਿੰਡ ਵੱਲ ਨੂੰ ਆਇਆ, ਆਪਣੇ ਨਗਰ ਵੱਲ ਨੂੰ ਆਇਆ, ਤੇ ਕੁਦਰਤਨ ਤੁਹਾਨੂੰ ਵੀ ਪਤਾ ਹੈ ਚੋਰ ਚੋਰੀਆਂ ਬਹੁਤੀ ਕੀਤਿਆਂ ਰਾਤ ਹੀ ਕਰਦਾ ਹੈ। ਜਦੋਂ ਰਾਤ ਚੋਰੀ ਕਰਕੇ ਭੱਜਿਆ ਤੇ ਜਦੋਂ ਭੱਜਦਾ ਭੱਜਦਾ ਨਗਰ ਵੱਲ ਨੂੰ ਪ੍ਰਵੇਸ਼ ਕਰਨ ਲੱਗਾ।
ਤੇ ਨਗਰ ਦੇ ਜਿਹੜੇ ਬਾਹਰ-ਬਾਹਰ ਮੰਦਰ ਸੀ ਨਾ, ਉਸ ਮੰਦਰ ਦੇ ਵਿੱਚ ਪੁਜਾਰੀ ਕਥਾ ਕਰ ਰਹੇ ਸਨ। ਕੁਦਰਤ ਨੇ ਜਿਹੜਾ ਚੋਰ ਭੱਜ ਰਿਹਾ ਸੀ ਜੰਗਲ ਦੇ ਵਿੱਚੋਂ ਨਿਕਲਿਆ ਜਦੋਂ, ਤੇ ਕੁਦਰਤ ਨੇ ਇਹਦੇ ਪੈਰ ਵਿੱਚ ਕੰਡਾ ਵੱਜ ਗਿਆ। ਕੰਡੇ ਦਾ ਜ਼ਖਮ ਜ਼ਿਆਦਾ ਸੀ, ਦੌੜਦਾ ਗਿਆ ਪਰ ਉਹ ਚੁੱਭਦਾ ਗਿਆ ਹੌਲੀ ਹੌਲੀ ਅੰਦਰ ਕੰਡਾ। ਜਦੋਂ ਜ਼ਿਆਦਾ ਦਰਦ ਹੋਇਆ ਤੇ ਉਸ ਮੰਦਰ ਦੇ ਕੋਲ ਆਣ ਕੇ ਨਾ, ਜਿੱਥੇ ਕੁਝ ਚਾਨਣਾ ਸੀ, ਕੁਝ ਲੋਅ ਸੀ, ਉਹਨੇ ਆਪਣੇ ਪੈਰ ਦਾ ਕੰਡਾ ਕੱਢਣਾ ਚਾਹਿਆ ਵੀ ਦਰਦ ਤੋਂ ਨਿਜਾਤ ਮਿਲ ਜੇ। ਜਿੰਨੇ ਚਿਰ 'ਚ ਉਹ ਕੰਡਾ ਕੱਢ ਲਿਆ ਸੀ ਨਾ, ਓਨੇ ਚਿਰ 'ਚ ਪੁਜਾਰੀ ਦੀ ਕਹੀ ਹੋਈ ਇਹ ਗੱਲ ਉਹਦੇ ਕੰਨਾਂ 'ਚ ਪੈ ਗਈ ਕਿ ਦੇਵੀ ਦੇਵਤਿਆਂ ਦੇ ਪਰਛਾਵੇਂ ਨਹੀਂ ਹੁੰਦੇ। ਬਸ ਇੰਨੀ ਕੁ ਗੱਲ ਉਹਦੇ ਕੰਨਾਂ 'ਚ ਪਈ। ਭੱਜਿਆ ਪਰ ਪੈਰ ਦੀ ਦਰਦ ਨੇ ਉਹਨੂੰ ਭੱਜਣ ਨਹੀਂ ਦਿੱਤਾ। ਬਹੁਤੀ ਦੂਰ ਮਾਲ ਪਿੱਛੇ ਕਿਤੇ ਰੱਖ ਆਇਆ, ਛੁਪਾ ਆਇਆ। ਉਹ ਸਿਪਾਹੀਆਂ ਨੇ ਆਣ ਕੇ ਉਹਨੂੰ ਪਕੜ ਲਿਆ। ਜਦੋਂ ਪਕੜ ਲਿਆ ਤੇ ਰਾਜੇ ਦੇ ਦਰਬਾਰ 'ਚ ਜਾ ਕੇ ਤੇ ਪੇਸ਼ ਕੀਤਾ ਗਿਆ। ਸਿਪਾਹੀਆਂ ਨੇ ਰੰਗੀ ਹੱਥੀਂ ਪਕੜਿਆ ਸੀ, ਪਰ ਉਹ ਮੁਨਕਰ ਹੋ ਗਿਆ। ਚੋਰਨ ਕੇ ਤਰਾਸ ਚੋਰ ਨਾ ਤਜਤ ਚੋਰੀ। ਡਰ ਦਿੱਤਿਆਂ ਵੀ ਕਈ ਵਾਰੀ ਚੋਰ ਚੋਰੀ ਕਰਨਾ ਨਹੀਂ ਛੱਡਦਾ। ਕਿੰਨੀਆਂ ਆ ਕਿੰਨੇ ਫੜੇ ਜਾਂਦੇ ਨੇ, ਮਾਰਾਂ ਕੁੱਟਾਂ ਪੈਂਦੀਆਂ ਨੇ, ਸਭ ਕੁਝ, ਕਈ ਬੜੇ ਢੀਠ ਹੁੰਦੇ ਨੇ, ਮੰਨਦੇ ਹੀ ਨਹੀਂ। ਹੁਣ ਹੋਇਆ ਕਿ ਜਦੋਂ ਸਭ ਕੁਝ ਕਰਕੇ ਦੇਖ ਲਿਆ ਨਾ, ਬੜੀ ਕੁੱਟ ਮਾਰ ਵੀ ਕਰ ਲਈ, ਸਾਰੇ ਡਰਾਵੇ ਦੇ ਕੇ ਵੇਖ ਲਿਆ, ਮੰਨਿਆ ਨਹੀਂ। ਕਹਿੰਦਾ ਮੈਂ ਤੇ ਆਪਣੇ ਘਰ ਨੂੰ ਆ ਰਿਹਾ ਸੀ, ਤੁਹਾਡੇ ਸਿਪਾਹੀ ਭੱਜੇ ਵੇਖੇ, ਮੈਂ ਕਰਦਾ ਚੋਰੀਆਂ ਸੀ, ਮੈਨੂੰ ਥੋੜਾ ਡਰ ਆ ਗਿਆ ਕਿਉਂਕਿ ਚੋਰ ਨੂੰ ਆਪਣਾ ਪਾਲਾ। ਕਹਿੰਦਾ ਮੈਂ ਭੱਜਿਆ, ਇਹਨਾਂ ਨੇ ਮੈਨੂੰ ਫੜ ਲਿਆ, ਮੈਨੂੰ ਨਹੀਂ ਪਤਾ ਤੁਹਾਡਾ ਮਾਲ ਕੌਣ ਲੈ ਗਿਆ। ਹੁਣ ਹੋਇਆ ਕੀ, ਕਹਿੰਦੇ ਨੇ ਉਸ ਰਾਜੇ ਨੂੰ ਇੱਕ ਮੰਤਰੀ ਕਹਿਣ ਲੱਗਾ ਵੀ ਇਹਨਾਂ ਚੋਰਾਂ ਦਾ ਵੀ ਕੋਈ ਦੇਵੀ ਦੇਵਤਾ ਹੁੰਦਾ ਜਿਹਨੂੰ ਇਹ ਧਿਆਉਂਦੇ ਨੇ, ਤੇ ਕਿੰਨਾ ਚੰਗਾ ਹੋਵੇ। ਕਹਿੰਦਾ ਵੀ ਅਸੀਂ ਇੱਕ ਔਰਤ ਨੂੰ ਦੇਵੀ ਦੇ ਕੱਪੜੇ ਤੇ ਆਦਿਕ ਪਹਿਨਾ ਕੇ ਉਹਦਾ ਰੂਪ ਉੱਦਾਂ ਦਾ ਬਣਾ ਕੇ ਤੇ ਜਿਹੜੀ ਕੋਲ ਕਾਲ ਕੋਠੜੀ ਜਿਹੜੀ ਜੇਲ੍ਹ 'ਚ ਇਹਨੂੰ ਬੰਦ ਕੀਤਾ, ਜਿਸ ਉਹਦੇ ਵਿੱਚ ਬੈਰੀਅਰ 'ਚ ਹੈ, ਉੱਥੇ ਇਹਨੂੰ ਕਹਿੰਦੇ ਆ ਦੇਵੀ ਨੂੰ ਵੀ ਤੂੰ ਜਾ ਕੇ ਆਪਣੇ ਭਗਤ ਕੋ ਬੁਲਾ ਲਾ, ਕਿਉਂਕਿ ਉਹਦੀ ਉਪਾਸਨਾ ਤੇ ਕਰਦੇ ਹੀ ਨੇ ਨਾ। ਵੇਖੋ ਧਿਆਉਂਦਾ ਚੋਰ ਵੀ ਆ, ਚੋਰੀ ਕਰਨ ਲੱਗਿਆ ਅਰਦਾਸ ਤੇ ਉਹ ਵੀ ਕਰਦਾ ਹੀ ਆ ਨਾ ਵੀ ਜਿਹੜੇ ਕਾਰਜ ਲਈ ਮੈਂ ਚੱਲਿਆ ਮੈਨੂੰ ਸਫਲਤਾ ਮਿਲ ਜੇ। ਦੇਖੋ ਰੱਬ ਉਹਨੂੰ ਵੀ ਕਹਿੰਦਾ ਤਥਾਸਤੂ ਵੀ ਚਾਹ ਤੂੰ ਪੁੱਤਰ, ਤੂੰ ਤੇਰੇ ਲਈ ਮੇਰਾ ਹੱਥ ਤੇਰੇ ਤੇ ਹੀ ਆ। ਉਧਰ ਪੁਲਿਸ ਵਾਲੇ ਨੂੰ ਵੀ ਕਹਿੰਦਾ ਵੀ ਤੁਸੀਂ ਵੀ ਜਾਓ, ਤੁਹਾਡੇ ਤੇ ਵੀ ਮੇਰਾ ਹੱਥ ਹੈ। ਖੇਡ ਕਿੱਥੇ ਖੜਦੀ ਹੈ? ਖੇਡ ਕਰਮਾਂ ਤੇ ਖੜਦੀ ਹੈ। ਹੁਣ ਉਹ ਜਦੋਂ ਚੋਰ ਸੀ ਅੰਦਰ, ਦੇਵੀ ਉਹਨੂੰ ਆਣ ਕੇ ਕਹਿੰਦੀ ਹੈ, ਕਿਉਂਕਿ ਉਹ ਲੇਟਿਆ ਸੀ, ਕੁਦਰਤ ਨੇ ਇੱਕਦਮ ਜਦੋਂ ਉਹਨੂੰ ਲਿਆ ਕੇ ਅੰਦਰ ਖਿਲਾਰ ਦਿੱਤਾ ਤੇ ਉਹਨੇ ਆਵਾਜ਼ ਦਿੱਤੀ ਤੇ ਭਗਤ ਉੱਠ ਪਿਆ ਜਿਹੜਾ ਚੋਰ ਸੀ।
ਹੱਥ ਬੰਨ੍ਹ ਕੇ ਬੈਠ ਗਿਆ, ਕਹਿੰਦਾ ਦੇਵੀ ਮਾਂ ਅੱਜ ਤੂੰ ਆਪ ਦਰਸ਼ਨ ਦੇਣ ਆ ਗਈ। ਕਹਿੰਦੇ ਹਾਂ ਭਗਤਾ, ਦਰਸ਼ਨ ਇਸ ਕਰਕੇ ਦੇਣ ਆਈ ਆ ਵੀ ਇੱਥੋਂ ਤੂੰ ਬਚ ਨਹੀਂ ਸਕਦਾ, ਇਹਨੇ ਤੈਨੂੰ ਰਾਜੇ ਨੇ ਇਸੇ ਕੋਠੜੀ ਦੇ ਵਿੱਚ ਇਸੇ ਜੇਲ੍ਹ 'ਚ ਹੀ ਮਾਰ ਦੇਣਾ ਹੈ, ਭਾਵ ਅੰਤਲੇ ਸਾਹਾਂ ਤੱਕ ਇੱਥੇ ਰਹਿਣਾ ਤੂੰ। ਤੇ ਜੇ ਤੂੰ ਮੈਨੂੰ ਦੱਸ ਦੇ ਵੀ ਜਿਹੜੀ ਤੂੰ ਚੋਰੀ ਕੀਤੀ ਆ ਉਹ ਮਾਲ ਅਸਬਾਬ ਕਿੱਥੇ ਰੱਖਿਆ, ਤੇ ਫਿਰ ਮੈਂ ਤੈਨੂੰ ਬਚਾ ਸਕਦੀ ਹਾਂ। ਹੁਣ ਉਹ ਇੰਨੀ ਗੱਲ ਕਹਿ ਰਹੀ ਸੀ ਦੇਵੀ, ਉਹਦੇ ਜ਼ਿਹਨ 'ਚ ਜਿਹੜੇ ਉਹ ਸ਼ਬਦ ਸੁਣ ਕੇ ਆਇਆ ਸੀ ਮੰਦਰ ਦੇ ਕੋਲੋਂ ਕਿ ਦੇਵੀ ਦੇਵਤਿਆਂ ਦੇ ਪਰਛਾਵੇਂ ਨਹੀਂ ਹੁੰਦੇ, ਹੁਣ ਉਹ ਜਦੋਂ ਉਹਦੇ ਸ਼ਬਦ ਸਟਕ ਕੀਤੇ ਨਾ ਇੱਕਦਮ, ਤੇ ਉਹਨੇ ਜਿਹੜਾ ਥੱਲੇ ਵੇਖਿਆ ਤੇ ਉਹਦਾ ਪਰਛਾਵਾਂ ਪੈ ਰਿਹਾ ਸੀ, ਕਿਉਂਕਿ ਜੇ ਸਰੀਰ ਹੈ ਤਾਂ ਸਰੀਰ ਦਾ ਪਰਛਾਵਾਂ ਭਾਵੇਂ ਥੋੜਾ ਪਵੇ ਰਿਫਲੈਕਟ ਹੁੰਦਾ ਜ਼ਰੂਰ ਹੈ। ਉਹ ਜਦੋਂ ਸ਼ੈਡੋ ਉਹਦੀ ਦੇਖੀ ਤੇ ਉਹਨੇ ਹੱਥ ਬੰਨ੍ਹ ਕੇ ਕਹਿਣ ਲੱਗਾ, ਕਹਿੰਦਾ ਦੇਵੀ ਮਾਂ ਮੈਨੂੰ ਤੇਰੀ ਕਸਮ ਲੱਗੇ ਵੀ ਮੈਂ ਚੋਰੀ ਨਹੀਂ ਕੀਤੀ। ਉਹਨੇ ਜਾ ਕੇ ਰਾਜੇ ਨੂੰ ਕਹਿਤਾ, ਰਾਜੇ ਨੂੰ ਵੀ ਤੁਸੀਂ ਬੰਦਾ ਗਲਤ ਫੜ ਲਿਆ, ਵੀ ਇਹ ਦੇਵੀ ਦੇ ਅੱਗੇ ਤੇ ਝੂਠ ਨਹੀਂ ਬੋਲ ਸਕਦਾ ਨਾ, ਇਹ ਬੰਦਾ ਤੁਸੀਂ ਗਲਤ ਫੜ ਲਿਆ ਹੋ, ਇਹਨੂੰ ਇੱਜ਼ਤ ਬਾਇੱਜ਼ਤ ਰੁਖਸਤ ਕਰ ਦਿਓ। ਉਹਨੂੰ ਬਰੀ ਕੀਤਾ, ਘਰ ਆਇਆ, ਪਿਓ ਕਹਿਣ ਲੱਗਾ ਪੁੱਤਰ ਵੀ ਮੈਨੂੰ ਪੱਕਾ ਭਰੋਸਾ ਸੀ ਵੀ ਤੂੰ ਹੁਣ ਉੱਥੋਂ ਬਚ ਨਹੀਂ ਸਕਦਾ, ਤੂੰ ਅੰਤਲੇ ਸਾਹਾਂ ਤੱਕ ਅੰਦਰ ਹੀ ਮਰੇਗਾ, ਉਮਰ ਕੈਦ ਵਾਲੀ ਸਜ਼ਾ ਹੈ ਤੇਰੇ ਲਈ, ਬਚ ਕਿੱਦਾਂ ਗਿਆ? ਬਾਪੂ ਕਹਿਣ ਲੱਗਾ, ਬਾਪੂ ਨੂੰ ਪੁੱਤ ਕਹਿੰਦਾ ਵੀ ਤੂੰ ਆਹਨਾ ਸੀ ਨਾ ਵੀ ਮੰਦਰ ਦੇ ਕੋਲੋਂ ਨਹੀਂ ਗੁਜ਼ਰਨਾ, ਅੱਜ ਉਸ ਮੰਦਰ ਦੇ ਕੋਲੋਂ ਗੁਜ਼ਰਨ ਕਰਕੇ ਬਚਿਆ। ਬਾਪੂ ਤੇਰੀਆਂ ਚੋਰੀਆਂ ਛੱਡੀਆਂ, ਆਹ ਗੁਨਾਹ ਵਾਲੀ ਜ਼ਿੰਦਗੀ ਛੱਡੀ, ਹੁਣ ਤੇ ਮੈਂ ਉਹ ਕੁਝ ਕਰਾਂਗਾ ਜੋ ਮੰਦਰ ਵਾਲਾ ਕਹਿੰਦਾ ਹੈ, ਜੋ ਉੱਥੇ ਉਪਦੇਸ਼ ਮਿਲਦਾ ਮੈਂ ਤੇ ਉਹ ਜ਼ਿੰਦਗੀ ਦੇ ਵਿੱਚ ਵਸਾਵਾਂਗਾ। ਇਹ ਹਰ ਕੌਮੀਅਤ ਵਾਸਤੇ ਹੈ ਗੁਰਮੁਖੋ, ਹਰ ਕਮਿਊਨਿਟੀ ਵਾਸਤੇ ਹੈ। ਮੰਦਰ ਜਾਣਾ, ਮਸਜਿਦ ਜਾਣਾ, ਗੁਰਦੁਆਰੇ ਜਾਣਾ, ਬੰਦਿਆ ਇਹ ਨਾ ਭੁੱਲੀਂ, ਇਹ ਤੇਰਾ ਜ਼ਿੰਦਗੀ ਦਾ ਨੇਮ ਹੋਵੇ। ਥੋੜੇ ਤੋਂ ਥੋੜਾ ਸਮਾਂ ਕਿਸੇ ਵੀ ਵੇਲੇ ਜਿਸ ਮਾਲਕ ਦਾ ਦਿੱਤਾ ਖਾਂਦੇ ਆ, ਜਿਹਦੇ ਕਰਕੇ ਆ ਸਟਰਕਚਰ ਸਾਡੀ ਬਾਡੀ, ਸਾਡਾ ਢਾਂਚਾ, ਦੇਖੋ ਡਾਕਟਰ ਲਿਖ ਕੇ ਦੇ ਦੇਣਾ ਜਾਂ scan, C T scan, M R I ਵਗੈਰਾ ਸਾਰੀ ਓਕੇ ਰਿਪੋਰਟ ਆ ਜਾਏ ਤੇ ਬੰਦਾ ਬੜਾ ਖੁਸ਼ ਹੁੰਦਾ ਵੀ ਮੈਨੂੰ ਕਿਹੜਾ ਕੁਝ ਹੋਣ ਲੱਗਾ, ਮੇਰਾ ਹਾਰਟ ਠੀਕ ਆ, ਮੇਰੀਆਂ ਕਿਡਨੀਆਂ ਠੀਕ ਆ, ਮੇਰੇ ਲੀਵਰ ਠੀਕ ਆ, ਸਭ ਕੁਝ ਠੀਕ ਆ ਮੇਰਾ। ਪਰ ਉਹ ਭੁੱਲ ਜਾਂਦਾ ਵੀ ਮੌਤ ਫਿਰ ਵੀ ਆ ਜਾਣੀ ਆ। ਗਰੰਟੀ ਮੌਤ ਦੀ ਨਹੀਂ ਦਿੱਤੀ, ਗਰੰਟੀ ਗਰੰਟੀ ਉਹਨੇ ਤੇਰੇ ਆ ਜਿਹੜੇ ਤੇਰੇ ਅੰਦਰ ਆਰਗਨ ਚੱਲ ਰਹੇ ਨਾ, ਜਿਹੜਾ ਅੰਦਰ ਦਾ ਸਿਸਟਮ ਚੱਲ ਰਿਹਾ ਉਹਦੀ ਦਿੱਤੀ ਆ, ਪਰ ਉਹਦਾ ਤੇ ਪਤਾ ਕੋਈ ਨਹੀਂ ਨਾ, ਉਹ ਤੇ ਚੰਗਿਆਂ ਭਲਿਆਂ ਨੂੰ ਵੀ ਲੈ ਕੇ ਜਾ ਸਕਦਾ। ਇਸ ਕਰਕੇ ਐ ਮਨੁੱਖ ਉਸ ਮਾਲਕ ਦਾ ਸ਼ੁਕਰਾਨਾ ਕਰਿਆ ਕਰ, ਧੰਨਵਾਦ ਕਰਿਆ ਕਰ ਜਿਹਨੇ ਤੈਨੂੰ ਬਹੁਤ ਕੁਝ ਦਿੱਤਾ ਹੋਇਆ। ਉਹਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਹਰ ਪਲ ਹਰ ਘੜੀ ਕਰਨਾ ਚਾਹੀਦਾ ਹੈ। ਜਿੱਥੋਂ ਅਸੀਂ ਸ਼ੁਰੂਆਤ ਕੀਤੀ ਸੀ, ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ, ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਜੇ ਤੂੰ ਸੱਚੀ ਲਿਆਕਤ ਵਾਲਾ, ਸੋਝੀ ਵਾਲਾ, ਸਮਝ ਵਾਲਾ ਹੈ, ਤੇ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਕਿਸੇ ਦਾ ਮਾੜਾ ਨਾ ਚਿਤਵ, ਕਿਸੇ ਦਾ ਮਾੜਾ ਨਾ ਕਰ। ਤੇ ਜੇ ਤੂੰ ਮਾੜਾ ਕਰ ਰਿਹਾ ਤੇ ਫਿਰ ਇਸ ਗੱਲ ਨੂੰ ਕਮਿਟ ਕਰ ਵੀ ਮੈਂ ਤੇਰੇ ਕਹੇ ਅਨੁਸਾਰ ਜ਼ਿੰਦਗੀ ਬਤੀਤ ਨਹੀਂ ਕਰ ਰਿਹਾ। ਫਿਰ ਤੂੰ ਗੁਨਾਹਾਂ ਨਾਲ ਭਰਿਆ, ਫਿਰ ਤੂੰ ਔਗਣਾਂ ਨਾਲ ਭਰਿਆ, ਫਿਰ ਤੇਰੀ ਜ਼ਿੰਦਗੀ ਵਿਕਾਰਾਂ ਨਾਲ ਗਰਸੀ ਹੋਈ ਹੈ। ਫਿਰ ਮਾਲਕ ਕੋਲ ਆਣ ਕੇ ਤਰਲਾ ਲੈ, ਬਿਨਤ ਕਰ, ਮਿਹਨਤੀਆਂ ਕਰ, ਕਿਹਾ ਮਾਲਕ ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੇ ਅਰਾਧਾਂ। ਉਹ ਮਤ, ਉਹ ਸੋਝੀ, ਉਹ ਅਕਲ ਦਿਓ ਜਿਹਦੇ ਨਾਲ ਮੈਂ ਤੁਹਾਨੂੰ ਧਿਆ ਸਕਾਂ, ਤੁਹਾਨੂੰ ਚੇਤੇ ਕਰ ਸਕਾਂ, ਮੇਰੀ ਜ਼ਿਹਨੀਅਤ ਵਿੱਚ ਤੁਸੀਂ ਵਸ ਸਕੋ, ਮੈਨੂੰ ਤੁਸੀਂ ਭੁੱਲੋ ਨਾ, ਮੈਂ ਤੁਹਾਨੂੰ ਵਿਸਰਾਂ ਨਾ। ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੈ ਅਰਾਧਾਂ, ਤੈਨੂੰ ਸਦਾ ਅਰਾਧਦਾ ਰਵਾਂ, ਸਦਾ ਚੇਤੇ ਕਰਦਾ ਰਵਾਂ। ਇਹ ਪਾਵਨ ਬਚਨ ਬਾਬਾ ਫਰੀਦ ਸਾਹਿਬ ਦਾ। ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ, ਆਪਣੇ ਅੰਦਰ ਝਾਤ ਮਾਰ, ਕਿਸੇ ਦੀਆਂ ਖਾਮੀਆਂ ਲੱਭਣ ਵਾਲਿਆ, ਕਿਸੇ ਦੇ ਘਾਟ ਤੇ ਕਿਸੇ ਦੀਆਂ ਕਮਜ਼ੋਰੀਆਂ ਨੂੰ ਲੱਭ ਕੇ ਤੇ ਖੁਸ਼ ਹੋਣ ਵਾਲਿਆ, ਆਪਣੇ ਅੰਦਰ ਝਾਤ ਮਾਰ ਕੇ ਦੇਖ, ਤੈਨੂੰ ਖੁਦ ਨੂੰ ਪਤਾ ਲੱਗੇਗਾ ਕਿ ਤੂੰ ਖੁਦ ਕਿੰਨੇ ਔਗਣਾਂ ਤੇ ਗੁਨਾਹਾਂ ਨਾਲ ਭਰਿਆ ਹੋਇਆ। ਭਾਈ ਗੁਰਦਾਸ ਜੀ ਇੱਕ ਕਵਿਤ ਵਿੱਚ ਆਪਣੇ ਗੁਨਾਹਾਂ ਦਾ ਹੀ ਜ਼ਿਕਰ ਕਰਦੇ ਨੇ, ਹਾਲਾਂਕਿ ਕੋਈ ਔਗਣ ਨਹੀਂ ਉਹਨਾਂ ਵਿੱਚ, ਪਰ ਫਿਰ ਵੀ ਮਾਲਕ ਦੇ ਘਰ ਪਹੁੰਚ ਕੇ ਸਨਮੁਖ ਹੋ ਕੇ ਇਹੀ ਕਹਿੰਦੇ ਨੇ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਮੈਂ ਔਗਣਾਂ ਨਾਲ ਭਰਿਆ ਤੇ ਕਿੰਨੇ ਕਿਹੜੇ ਔਗਣ ਨੇ ਮੇਰੇ, ਉਹ ਫਿਰ ਜ਼ਿਕਰ ਕਰਦੇ ਨੇ। ਹਉ ਅਪਰਾਧੀ ਗੁਨਾਹਗਾਰ ਹਉ ਬੇਮੁਖ ਮੰਦਾ, ਚੋਰ ਜਾਰ ਜੁਆਰ ਹਉ ਪਰ ਕਰ ਜੁਹੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠੱਗ ਦੇਸ ਠਗੰਦਾ, ਵਿਸ਼ਾਸ ਘਾਤੀ ਅਕਿਰਤ ਕਣ ਮੈਂ ਕੋ ਨਾ ਰਹੰਦਾ। ਫਿਰ ਅਖੀਰ ਤੇ ਜਾ ਕੇ ਕਹਿੰਦੇ ਨੇ, ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਭਾਈ ਗੁਰਦਾਸ ਕਹਿੰਦੇ ਨੇ, ਮੈਂ ਭਰੋਸੇ ਨਾਲ ਕਹਿਣਾ ਕਿ ਕੋਈ ਮਨੁੱਖ ਇੰਨੇ ਔਗਣਾਂ ਨਾਲ ਵੀ ਭਰਿਆ ਨਾ, ਉਹ ਵੀ ਗੁਰੂ ਨੂੰ ਜਾ ਕੇ ਕਹਿ ਦੇ, ਆਪਣੇ ਸੱਚੇ ਮਾਲਕ ਨੂੰ ਜਾ ਕੇ ਕਹਿ ਦੇਣਾ ਕਿ ਮਾਲਕਾ ਮੈਨੂੰ ਬਖਸ਼ ਲੈ, ਤੇ ਸੱਚਮੁੱਚ ਉਹਦਾ ਬਿਰਦ ਬਹੁਤ ਵੱਡਾ ਹੈ, ਉਹ ਬਖਸ਼ਣ ਲੱਗਿਆਂ ਸਮਾਂ ਨਹੀਂ ਲਾਉਂਦਾ। ਮਾਲਕ ਕਿਰਪਾ ਕਰੇ ਗੁਰਮੁਖੋ, ਆਪਨੜੇ ਗਰੀਬਾਨ ਮੈਂ ਸਿਰ ਨਿਵਾਂ ਕਰ ਦੇਖ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।